ਫਿਰੋਜ਼ਪੁਰ ਜੀਰਾ ਰੋਡ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਕਾਰ ਤੇ ਬੱਸ ਦੀ ਜਿਹੜੀ ਆ ਟੱਕਰ ਹੋਈ ਹੈ, ਜਿਹਦੇ ਵਿੱਚ ਦੋ ਲੋਕਾਂ ਦੀ ਮੌਤ ਦੀ ਖਬਰ ਜਿਹੜੀ ਆ ਉਹ ਸਾਹਮਣੇ ਆ ਰਹੀ ਆ ਵੀ ਜਿਹੜੇ ਦੋ ਲੋਕ ਵੀ ਕਾਰ ਸਵਾਰ ਸੀਗੇ, ਵੀ ਇੱਕ ਉਹਦੇ ਚ ਲੜਕੀ ਸੀਗੇ ਤੇ ਇੱਕ ਉਹਦੇ ਜਿਹੜੇ ਜਾਣਕਾਰ ਸੀਗੇ ਨਾਲ, ਦੋਵਾਂ ਦੀ ਜਿਹੜੀ ਆ ਮੌਕੇ ਤੇ ਮੌਤ ਹੋ ਗਈ ਤੇ ਜਿਨ੍ਹਾਂ ਨੂੰ ਇਸ ਟਾਈਮ ਫਿਰੋਜ਼ਪੁਰ ਜਿਹੜਾ ਉੱਥੇ ਲੈ ਕੇ ਆਇਆ ਗਿਆ। ਪੁਲਿਸ ਇਸ ਗੱਲ ਦੀ ਜਾਂਚ ਕਰਦੀ ਪਈ ਆ ਵੀ ਆਖਿਰ ਕਿਹਦਾ ਦੋਸ਼ ਸੀਗਾ ਵੀ ਜਿਸ ਕਰਕੇ ਵੀ ਇਹ ਜਿਹੜਾ ਭਿਆਨਕ ਐਕਸੀਡੈਂਟ ਹੋਇਆ, ਕਿਉਂਕਿ ਕਾਰ ਪੂਰੀ ਤਰ੍ਹਾਂ ਡੈਮੇਜ ਹੁੰਦੀ ਤਸਵੀਰਾਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ। ਸਾਡੇ ਨਾਲ ਇਹਨਾਂ ਦੇ ਕੁਲੀਗ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਜੀ, ਜਿਹੜਾ ਅੱਜ ਹਾਦਸਾ ਹੋਇਆ, ਕਿਵੇਂ ਹਾਦਸਾ ਹੋਇਆ ਤੇ ਕੌਣ ਲੱਗਦੇ ਸੀ?
ਇਹ ਸਾਡੀ ਕੁਲੀਗ ਸੀਗੀ ਲੜਕੀ, ਇਹਦਾ ਨਾਮ ਕਮਲਾਕਸ਼ੀ ਹੈ। ਕਮਲਾਕਸ਼ੀ ਸੀਨੀਅਰ ਬੁਕਿੰਗ ਕਲਰਕ ਸੀ ਅੰਮ੍ਰਿਤਸਰ ਦੇ ਵਿੱਚ। ਇਹ ਕਿਸੇ ਕੰਮ ਦੇ ਸਿਲਸਿਲੇ 'ਚ ਸ਼ਾਇਦ ਫਿਰੋਜ਼ਪੁਰ ਆ ਰਹੇ ਸੀਗੇ, ਕਿਉਂਕਿ ਅਸੀਂ ਵੀ ਸਾਨੂੰ ਐਗਜ਼ੈਕਟ ਪਤਾ ਨਹੀਂ ਹੈ ਕਿ ਕਿਸ ਕੰਮ ਆਏ ਸੀਗੇ, ਪਰ ਅਸੀਂ ਵੀ ਫਿਰੋਜ਼ਪੁਰ ਆ ਰਹੇ ਸੀ ਕਿਉਂਕਿ ਸਾਡੀ DRM ਸਾਹਿਬ ਨਾਲ ਮੀਟਿੰਗ ਸੀਗੀ ਤੇ ਅਸੀਂ ਉਸ ਸਿਲਸਿਲੇ 'ਚ ਆਏ। ਜਦੋਂ ਅਸੀਂ ਉਹ ਸਪੌਟ ਐਕਚੁਅਲੀ ਪਾਰ ਕੀਤਾ ਐਕਸੀਡੈਂਟ ਵਾਲਾ, ਤੇ ਉਹਦੇ ਵਿੱਚ ਸਾਨੂੰ ਦਿਖਿਆ ਕਿ ਵੀ ਇੱਕ ਲੜਕੀ ਦੀ ਡੈੱਡ ਬੋਡੀ ਪਈ ਹੈ ਗੱਡੀ ਦੇ ਵਿੱਚ। ਲੜਕੇ ਦਾ ਸਾਨੂੰ ਨਹੀਂ ਸੀ ਪਤਾ ਲੱਗਾ। ਉਹ ਤੇ ਅਸੀਂ ਹੁਣ ਜਦੋਂ ਇੱਥੇ ਆਏ ਹਾਂ ਤੇ ਉਹ ਸਾਡੇ ਅੰਮ੍ਰਿਤਸਰ ਦੇ ਕੁਲੀਗ ਨੇ ਕਿਸੇ ਨੇ ਇਹਨੂੰ ਫੋਨ ਕੀਤਾ ਸੀ ਲੜਕੀ ਨੂੰ ਕਿ ਕੁਝ ਡਾਕੂਮੈਂਟੇਸ਼ਨ ਮਤਲਬ ਕਰਵਾਉਣ ਵਾਸਤੇ ਕੁਝ ਡਾਕੂਮੈਂਟਸ ਚਾਹੀਦੇ ਸੀਗੇ ਤੇ ਵੀ ਅੰਮ੍ਰਿਤਸਰੋਂ ਲੈ ਕੇ ਆਵੇ। ਬਟ ਉਹ ਜਿਹੜਾ ਫੋਨ ਰਿਸੀਵ ਕਿਸੇ ਪੁਲਿਸ ਆਫੀਸਰ ਨੇ ਕੀਤਾ ਸੀ ਤੇ ਉਹਨਾਂ ਨੇ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ ਕਿ ਵੀ ਤੁਸੀਂ ਜਿਸ ਨੰਬਰ ਤੇ ਕਰ ਰਹੇ ਹੋ, ਇਹ ਲੜਕੀ ਦੀ ਡੈਥ ਹੋ ਚੁੱਕੀ ਹੈ। ਤੇ ਸਾਨੂੰ ਫਿਰ ਸਾਡੇ ਕੁਲੀਗ ਨੇ ਫੋਨ ਕੀਤਾ, ਉਹਨਾਂ ਨੇ ਦੱਸਿਆ ਕਿ ਵੀ ਉਹਦੀ ਡੈਥ ਹੋ ਗਈ ਹੈ, ਤੁਸੀਂ ਪਲੀਜ਼ ਜਾ ਕੇ ਉੱਥੇ ਸ਼ਨਾਖਤ ਕਰੋ। ਤੇ ਅਸੀਂ ਉਸੇ ਸਿਲਸਿਲੇ 'ਚ ਅੱਜ ਆਏ ਸੀਗੇ ਤੇ ਅਸੀਂ ਹੁਣ ਸ਼ਨਾਖਤ ਕਰਕੇ ਦੇਖਿਆ ਤਾਂ ਉਹ ਲੜਕੀ ਲੱਗ ਰਹੀ ਹੈ ਕਿ ਵੀ ਸਾਡੀ ਕੁਲੀਗ ਹੀ ਹੈ।
ਦੋਨਾਂ ਦੀ ਮੌਤ ਹੋ ਗਈ?
ਹਾਂ, ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ ਕਹਿ ਰਹੇ ਨੇ।
ਸਰ, ਜਦੋਂ ਤੁਸੀਂ ਕੋਲੋਂ ਲੰਘੇ, ਉਹ ਹਾਦਸਾ ਕਿਸ ਤਰ੍ਹਾਂ ਤੁਸੀਂ ਦੇਖਿਆ ਵੀ ਕਾਰ ਤੇ ਬੱਸ?
ਉਹ ਕਾਫੀ ਭਿਆਨਕ ਹਾਦਸਾ ਸੀਗਾ, ਮਤਲਬ ਕਿ ਇੰਨਾ ਦਰਦਨਾਕ ਹਾਦਸਾ ਅਸੀਂ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਜਦੋਂ ਐਕਸੀਡੈਂਟ ਹੋਇਆ ਕਾਰ ਦਾ ਜਿਹੜਾ ਫਰੰਟ ਸਾਈਡ ਉਹ ਬਿਲਕੁਲ ਖਤਮ ਹੋ ਚੁੱਕੀ ਸੀ, ਟੋਟਲੀ ਖਤਮ ਸੀਗੀ, ਛੱਤ ਵੀ ਨਹੀਂ ਸੀਗੀ ਕਾਰ ਦੇ ਉੱਪਰ, ਤੇ ਬੱਸ ਵੀ ਜਿਹੜੀ ਸੀਗੀ ਉਹ ਵੀ 100 ਮੀਟਰ ਦੂਰ ਜਾ ਕੇ ਰੋਂਗ ਸਾਈਡ ਸਫੈਦਿਆਂ ਦੇ ਵਿੱਚ ਵੱਜੀ ਹੋਈ ਸੀ। ਮਤਲਬ ਕਾਫੀ ਭਿਆਨਕ ਹਾਦਸਾ ਸੀਗਾ।
ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜਾ ਭਿਆਨਕ ਹਾਦਸਾ ਵਾਪਰਿਆ, ਜਿਹੜੇ ਦੋ ਜਣਿਆਂ ਦੀ ਜਿਹੜੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ ਵੀ ਜਿਹੜੇ ਦੋ ਜਾਣੇ ਸੀਗੇ ਉਹਨਾਂ ਵਿੱਚ ਇੱਕ ਜਿਹੜੀ ਲੜਕੀ ਸੀਗੀ ਉਹ ਰੇਲਵੇ ਵਿੱਚ ਕੰਮ ਕਰਦੀ ਸੀ ਤੇ ਉਹ ਰੇਲਵੇ ਦੇ ਜਿਹੜੇ ਕੁਲੀਗ ਹੈ ਇੱਥੇ ਜਿਹੜੇ ਮੌਜੂਦ ਹੈ, ਜਿਹਨਾਂ ਨੇ ਆ ਕੇ ਦੱਸਿਆ ਵੀ ਇਹ ਜਿਹੜੇ ਕਿਸੇ ਕੰਮ ਵਾਸਤੇ ਫਿਰੋਜ਼ਪੁਰ ਜਿਹੜੀ ਆਈ ਸੀ ਤੇ ਉਸ ਤੋਂ ਬਾਅਦ ਜਿਹੜਾ ਉਹ ਜਿਹੜੀ ਉਹਨਾਂ ਦੀ ਕਾਰ ਹੈ ਉਹ ਹਾਦਸਾਗ੍ਰਸਤ ਹੋ ਗਈ ਬੱਸ ਦੇ ਨਾਲ। ਹੁਣ ਪੁਲਿਸ ਇਸ ਗੱਲ ਦੀ ਜਾਂਚ ਕਰਦੀ ਪਈ ਹੈ ਵੀ ਆਖਿਰ ਕਿਹਦਾ ਕਸੂਰ ਸੀ ਜਾਂ ਕਿਸ ਕਾਰਨ ਜਿਹੜਾ ਇਹ ਜਿਹੜਾ ਐਕਸੀਡੈਂਟ ਹੋਇਆ, ਤਾਂ ਜੋ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਸਕੇ। ਲੇਕਿਨ ਵੀ ਇਸ ਕਹਿ ਸਕਦੇ ਹਾਂ ਵੀ ਹਾਦਸੇ ਵਿੱਚ ਦੋ ਲੋਕਾਂ ਦੀ ਜਿਹੜੀ ਜਾਨ ਗਈ ਆ, ਉਹ ਕਾਫੀ ਦਰਦਨਾਕ ਜਿਹੜੀ ਆ ਤਸਵੀਰਾਂ ਉਹ ਸਾਹਮਣੇ ਆ ਰਹੀਆਂ ਨੇ।
ਇਹਦਾ ਨਾਂ ਜੀ ਕਮਲਾਕਸ਼ੀ ਸੀ। ਇਹ ਸਾਡੇ ਕੋਲ ਸੀਨੀਅਰ ਬੁਕਿੰਗ ਕਲਰਕ ਸੀ ਅੰਮ੍ਰਿਤਸਰ ਤੇ ਆਪਣੇ ਕਿਸੇ ਕੰਮ ਸ਼ਾਇਦ ਆਈ ਸੀ ਤੇ ਰਾਹ 'ਚ ਹੋ ਗਿਆ ਇੰਸੀਡੈਂਸ ਤੇ ਮੈਂ ਉੱਥੇ ਇੰਚਾਰਜ ਹਾਂ ਤੇ ਮੈਨੂੰ ਵੀ ਪਤਾ ਲੱਗਾ ਫੋਨ ਤੋਂ, ਇੱਥੇ ਪੁਲਿਸ ਵਾਲਿਆਂ ਨੇ ਕਿਸੇ ਨੇ ਫੋਨ ਕੀਤਾ ਸੀ ਤੇ ਤਾਂ ਇਸ ਗੱਲ ਦਾ ਪਤਾ ਲੱਗਾ ਤੇ ਹੁਣ ਅਸੀਂ ਇਹਨੂੰ ਦੇਖਣ ਆਏ ਹਾਂ।
ਕੀ ਜਾਣਕਾਰੀ ਸਰ ਤੁਹਾਨੂੰ ਮਿਲੀ, ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਇਹ ਆ ਰਹੀ ਸੀ, ਮੈਨੂੰ ਤੇ ਇਸ ਬਾਰੇ ਕੋਈ ਨੌਲੇਜ ਨਹੀਂ ਹੈ, ਪਰ ਹੁਣੇ ਮੈਨੂੰ ਫੋਨ ਆਇਆ ਸੀ ਅੰਮ੍ਰਿਤਸਰ ਤੋਂ, ਕਿਸੇ ਨੇ ਫੋਨ ਕੀਤਾ ਸੀ ਤੇ ਉਹਨਾਂ ਨੇ ਕਿਹਾ ਕਿ ਜਾ ਕੇ ਦੇਖੋ, ਪਰ ਹੁਣ ਮੈਂ ਦੇਖਿਆ ਤੇ ਉਹੀ ਉਹਦੀ ਡੈੱਡ ਬੋਡੀ ਹੈ ਤੇ ਉਹਦੇ ਨਾਲ ਕੋਈ ਇਹਦਾ
ਉਹਦੇ ਕੋਈ ਰਿਲੇਸ਼ਨ 'ਚ ਸੀ ਜਾਣ।
ਜਾਣਕਾਰ ਰਿਲੇਸ਼ਨ ਸੀਗਾ, ਉਹ ਆਏ ਸੀ।
ਦੋਵਾਂ ਦੀ ਮੌਤ ਹੋਈ?
ਹਾਂਜੀ, ਦੋਨਾਂ।
ਦੋਵਾਂ ਦੋਵਾਂ ਦੀ ਡੈਥ ਹੋ ਗਈ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।